ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਜਿਹੜੀ ਅਸੀਂ ਡੇਲੀ ਅਪਲੋਡ ਕਰ ਰਹੇ ਹਾਂ ਵੀਡੀਓ ਤੁਹਾਡੀ ਸਕਿਪ ਨਾ ਹੋ ਸਕੇ। ਲਓ ਜੀ, ਅੱਜ ਅੱਜ ਅਸੀਂ ਲੈ ਕੇ ਆਏ ਹਾਂ ਪ੍ਰਿੰਸੈਸ ਕਲੈਕਸ਼ਨ ਦੇ ਕੱਟ ਪੀਸ। ਅੱਜ ਅਸੀਂ ਲੈ ਕੇ ਆਏ ਹਾਂ ਪ੍ਰਿੰਸੈਸ ਕਲੈਕਸ਼ਨ ਦੇ ਕੱਟ ਪੀਸ, ਏਕੇ ਟੈਕਸ ਦੇ ਰਹਿਣਗੇ, ਪ੍ਰਿੰਸੈਸ ਕਲੈਕਸ਼ਨ ਰਹੂਗੀ। ਠੀਕ ਹੈ ਜੀ, ਸਾਡੇ ਕੋਲੇ ਕਾਫੀ ਸਾਰੇ ਕੱਟ ਪੀਸ ਆ ਚੁੱਕੇ ਆ। ਸਾਰੇ ਪੀਸ ਦੇ ਨਾਲ ਦੇ ਦੋ ਦੋ ਤਿੰਨ ਤਿੰਨ ਪੀਸ ਅਵੇਲੇਬਲ ਹੋਣਗੇ। ਤੁਸੀਂ ਸਾਡੇ ਕੋਲੋਂ ਪੂਰਾ ਸੂਟ ਵੀ ਬਾਏ ਕਰ ਸਕਦੇ ਹੋ, ਸ਼ਰਟ ਪੀਸ ਵੀ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਇਹਦੇ ਵਿੱਚ ਫਸਟ ਦੇਖੋ ਜੀ, ਇਹ ਫਸਟ ਪੀਸ ਹੈ। ਪ੍ਰਿੰਟ ਦੇਖੋ, ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਤੁਸੀਂ ਇਹਦੇ ਨਾਲ ਸਾਡੇ ਕੋਲੋਂ ਪਲੇਨ ਬਾਟਮ ਵੀ ਲੈ ਸਕਦੇ ਹੋ ਤੇ ਪੂਰਾ ਕੰਪਲੀਟ ਸੂਟ ਵੀ ਲੈ ਸਕਦੇ ਹੋ। ਠੀਕ ਹੈ ਜੀ, ਇਹ ਪ੍ਰਿੰਸੈਸ ਕਲੈਕਸ਼ਨ ਰਹੂਗੀ। ਦੇਖੋ ਤੁਸੀਂ ਲਿਖਿਆ ਦੇਖ ਸਕਦੇ ਹੋ, ਪ੍ਰਿੰਸੈਸ ਕਲੈਕਸ਼ਨ ਰਹੂਗੀ। ਸਭ ਦਾ ਜਿਹੜਾ ਸਟਾਫ ਹੈ ਬਹੁਤ ਫਾਈਨ ਸਟਾਫ ਰਹੂਗਾ। ਠੀਕ ਹੈ ਜੀ, ਇਹਦੀ ਜਿਹੜੀ ਅਸੀਂ ਤੁਹਾਨੂੰ ਪ੍ਰਾਈਸ ਦੇ ਰਹੇ ਹਾਂ ਇੱਕ ਸੌ ਦਸ ਰੁਪਏ ਪਰ ਮੀਟਰ ਦੇ ਰਹੇ ਹਾਂ। ਇਹ ਵਾਲੀ ਇਹਦੇ ਨਾਲ ਬਾਟਮ ਆਊਗੀ, ਜੇਕਰ ਤੁਸੀਂ ਬਾਟਮ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਬਾਟਮ ਵੀ ਲੈ ਸਕਦੇ ਹੋ। ਬਾਟਮ ਦਾ ਕਲਰ ਕਾਫੀ ਬਲੂ ਜਿਹਾ ਆ ਰਿਹਾ, ਪਰ ਸੇਮ ਮੈਚਿੰਗ ਬਾਟਮ ਹੈ ਜੀ, ਸੇਮ ਮੈਚਿੰਗ ਇਹਦੇ ਨਾਲ ਬਾਟਮ ਹੈ। ਠੀਕ ਹੈ ਜੀ, ਪਰ ਕਲਰ ਥੋੜਾ ਜਿਹਾ ਅਲੱਗ ਦਿਖ ਰਿਹਾ। ਜੇ ਤੁਸੀਂ ਇਹ ਵਾਲੀ ਬਾਟਮ ਲੈਣਾ ਚਾਹੁੰਦੇ ਹੋ ਤਾਂ ਇਹ ਵੀ ਲੈ ਸਕਦੇ ਹੋ, ਜੇ ਪੂਰਾ ਆਲ ਓਵਰ ਸੂਟ ਲੈਣਾ ਚਾਹੁੰਦੇ ਹੋ ਤਾਂ ਆਲ ਓਵਰ ਸੂਟ ਵੀ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ, ਸਾਰੇ ਪੀਸਾਂ ਦੇ ਨਾਲ ਸਾਡੇ ਕੋਲ ਦੋ ਦੋ ਤਿੰਨ ਤਿੰਨ ਪੀਸ ਅਵੇਲੇਬਲ ਹੈ। ਠੀਕ ਹੈ ਜੀ, ਜਿਹੜੇ ਅਸੀਂ ਸਾਰੇ ਪੀਸ ਦਿਖਾਵਾਂਗੇ ਉਹਨਾਂ ਨਾਲ ਦੇ ਸਾਰੇ ਦੋ ਦੋ ਤਿੰਨ ਤਿੰਨ ਪੀਸ ਅਵੇਲੇਬਲ ਹੈ। ਠੀਕ ਹੈ, ਤੁਸੀਂ ਸਾਡੇ ਕੋਲੋਂ ਕੰਪਲੀਟ ਸੂਟ ਵੀ ਲੈ ਸਕਦੇ ਹੋ, ਕੰਪਲੀਟ ਸੂਟ ਵੀ ਲੈ ਸਕਦੇ ਹੋ। ਇਸ ਤੋਂ ਅਗਲਾ ਪੀਸ ਰਹੂਗਾ, ਦੇਖੋ ਜੀ, ਇਹ ਵਾਲਾ ਪ੍ਰਿੰਟ ਰਹੂਗਾ। ਇਹ ਵੀ ਸਾਡੇ ਕੋਲੇ ਦੋ ਤਿੰਨ ਪੀਸ ਅਵੇਲੇਬਲ ਹੈ। ਸ਼ਰਟ ਪੀਸ ਲਓ, ਆਪਣਾ ਕੰਪਲੀਟ ਸੂਟ ਲਓ, ਬੜਾ ਪਿਆਰਾ ਜਿਹਾ ਪੀਸ ਹੈ। ਪ੍ਰਿੰਸੈਸ ਕਲੈਕਸ਼ਨ ਰਹੂ, ਸੈਦਕ ਕਲੈਕਸ਼ਨ ਰਹੂਗੀ। ਦੇਖੋ ਜੀ, ਸੈਦਕ ਕਲੈਕਸ਼ਨ ਰਹੂਗੀ। ਤੁਹਾਨੂੰ ਇਹ ਵਾਲਾ ਮਾਰਕੀਟ ਦੇ ਵਿੱਚ ਜਿਹੜਾ ਸੂਟ ਹੈ ਹਜ਼ਾਰ ਬਾਰਾਂ ਸੌ ਰੁਪਏ ਦਾ ਮਿਲੂਗਾ ਜੀ। ਠੀਕ ਹੈ, ਸੈਦਕ ਕਲੈਕਸ਼ਨ ਦਾ ਇਹ ਤੁਹਾਨੂੰ ਅਸੀਂ ਦੇ ਰਹੇ ਹਾਂ ਇੱਕ ਸੌ ਦਸ ਰੁਪਏ ਪਰ ਮੀਟਰ ਦੇ ਨਾਲ। ਠੀਕ ਹੈ ਜੀ, ਇਸ ਤੋਂ ਅਗਲਾ ਪੀਸ ਦੇਖੋ, ਇੱਕ ਇਹ ਵਾਲਾ ਕਲਰ ਆਊਗਾ, ਬੜਾ ਪਿਆਰਾ ਜਿਹਾ ਕਲਰ ਹੈ, ਪ੍ਰਿੰਟ ਵੀ ਬੜਾ ਪਿਆਰਾ ਜਿਹਾ। ਇਹ ਵੀ ਪ੍ਰਿੰਸੈਸ ਕਲੈਕਸ਼ਨ ਰਹੂਗੀ। ਸਟਾਫ ਬਹੁਤ ਵਧੀਆ, ਤੁਹਾਨੂੰ ਪਤਾ ਹੀ ਹੁੰਦਾ ਪ੍ਰਿੰਸੈਸ ਕਲੈਕਸ਼ਨ ਦਾ ਸਟਾਫ ਕਿਸ ਤਰ੍ਹਾਂ ਦਾ। ਠੀਕ ਹੈ, ਇਹਦੇ ਵਾਲੇ ਇਹਦੇ ਨਾਲ ਵੀ ਸਾਡੇ ਕੋਲ ਪੀਸ ਦੋ ਤਿੰਨ ਅਵੇਲੇਬਲ ਹੈ। ਕੰਪਲੀਟ ਸੂਟ ਵੀ ਤੁਸੀਂ ਲੈ ਸਕਦੇ ਹੋ, ਕੰਪਲੀਟ ਸੂਟ ਵੀ ਲੈ ਸਕਦੇ ਹੋ। ਅਗਲਾ ਪੀਸ ਦੇਖੋ ਤੁਸੀਂ, ਦੇਖੋ ਇੱਕ ਇਹ ਵਾਲਾ ਪੀਸ ਰਹੂਗਾ। ਪ੍ਰਿੰਟ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹ ਵੀ ਸਾਡੇ ਕੋਲੇ ਕੰਪਲੀਟ ਸੂਟ ਤੁਸੀਂ ਸਾਡੇ ਕੋਲ ਲੈ ਸਕਦੇ ਹੋ। ਠੀਕ ਹੈ ਜੀ, ਸ਼ਰਟ ਪੀਸ ਵੀ ਲੈ ਸਕਦੇ ਹੋ, ਕੰਪਲੀਟ ਸੂਟ ਵੀ ਲੈ ਸਕਦੇ ਹੋ। ਏਕੇ ਦੀ ਪ੍ਰਿੰਸੈਸ ਕਲੈਕਸ਼ਨ ਰਹੂਗੀ। ਠੀਕ ਹੈ ਜੀ, ਇੱਕ ਸੌ ਦਸ ਰੁਪਏ ਪਰ ਮੀਟਰ ਰਹੂਗਾ ਪ੍ਰਾਈਸ, ਇੱਕ ਸੌ ਦਸ ਰੁਪਏ ਪਰ ਮੀਟਰ ਰਹੂਗਾ ਇਹਦਾ ਪ੍ਰਾਈਸ। ਠੀਕ ਹੈ ਜੀ, ਇਸ ਤੋਂ ਅਗਲਾ ਦੇਖੋ, ਇੱਕ ਇਹ ਵਾਲਾ ਪ੍ਰਿੰਟ ਆਊਗਾ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹ ਵੀ ਤੁਸੀਂ ਸਾਡੇ ਕੋਲੋਂ ਪੂਰਾ ਪੰਜ ਮੀਟਰ ਸੂਟ ਦੀ ਕੱਟ ਲੈ ਸਕਦੇ ਹੋ। ਠੀਕ ਹੈ ਜੀ, ਪੂਰੇ ਪੰਜ ਮੀਟਰ ਸੂਟ ਦੀ ਕੱਟ ਲੈ ਸਕਦੇ ਹੋ। ਸਾਡੇ ਕੋਲ ਇਸ ਵਾਰ ਕਾਫੀ ਵੱਡੇ ਵੱਡੇ ਪੀਸ ਆਏ ਆ, ਕੰਪਲੀਟ ਸੂਟ ਆਏ ਆ। ਆਹ ਦੇਖੋ ਜੀ, ਇਹਦਾ ਵੀ ਪ੍ਰਿੰਟ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹ ਵੀ ਤੁਸੀਂ ਸਾਡੇ ਕੋਲੋਂ ਕੰਪਲੀਟ ਸੂਟ ਲੈ ਸਕਦੇ ਹੋ। ਪ੍ਰਿੰਸਸ ਕਲੈਕਸ਼ਨ ਰਹੂਗੀ ਏਕੇ ਦੀ। ਠੀਕ ਹੈ ਜੀ, ਜੇ ਤੁਸੀਂ ਐਦਾਂ ਦੇ ਪੀਸ ਸਾਡੇ ਕੋਲੋਂ ਲੈਣਾ ਚਾਹੁੰਦੇ ਹੋ ਤਾਂ ਜਲਦੀ ਜਲਦੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਠੀਕ ਹੈ ਜੀ, ਬੜੇ ਪਿਆਰੇ ਪਿਆਰੇ ਪੀਸ ਰਹਿਣਗੇ। ਦੇਖੋ ਇਹ ਵਾਲਾ ਪੀਸ ਦੇਖੋ, ਇਹ ਵੀ ਸੈਦ ਕਲੈਕਸ਼ਨ ਦਾ ਪੀਸ ਰਹੂਗਾ। ਠੀਕ ਹੈ ਜੀ, ਤੁਹਾਨੂੰ ਇਹ ਹਜ਼ਾਰ ਬਾਰਾਂ ਸੌ ਦੇ ਵਿੱਚ ਇਹ ਵਾਲਾ ਪੀਸ ਮਿਲਣਾ ਬਾਜ਼ਾਰ ਚੋਂ। ਹਜ਼ਾਰ ਬਾਰਾਂ ਸੌ ਦੇ ਵਿੱਚ ਇਹ ਵਾਲਾ ਸੂਟ ਤੁਹਾਨੂੰ ਮਿਲੂਗਾ। ਠੀਕ ਹੈ ਜੀ, ਇਹ ਵੀ ਸਾਡੇ ਕੋਲ ਦੋ ਪੀਸ ਹੈ। ਇਹ ਕਾਫੀ ਵੱਡੇ ਪਣੇ ਦਾ ਪੀਸ ਹੈ ਜੀ। ਠੀਕ ਹੈ ਜੀ, ਪੂਰੇ ਵੱਡੇ ਪਣੇ ਦਾ ਪੀਸ ਹੈ। ਇਹ ਵੀ ਸਾਡੇ ਕੋਲੋਂ ਕੰਪਲੀਟ ਸੂਟ ਲੈ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਸ ਤੋਂ ਅੱਗੇ ਦੇਖੋ, ਇਹ ਸਾਡੇ ਕੋਲ ਸਿਰਫ ਸ਼ਰਟ ਪੀਸ ਹੈ। ਤੁਸੀਂ ਸਾਡੇ ਨਾਲ ਸਾਡੇ ਕੋਲੋਂ ਪਲੇਨ ਬਾਟਮ ਦੇ ਨਾਲ ਇਹ ਵਾਲਾ ਸ਼ਰਟ ਪੀਸ ਲੈ ਸਕਦੇ ਹੋ। ਬੜਾ ਪਿਆਰਾ ਜਿਹਾ ਤੇ ਬੜਾ ਪਿਆਰਾ ਜਿਹਾ ਕਲਰ ਹੈ। ਏ ਕੇ ਪ੍ਰਿੰਸਸ ਕਲੈਕਸ਼ਨ ਰਹੂਗੀ ਇਹ। ਇਹ ਵੀ ਸੈਦ ਕਲੈਕਸ਼ਨ ਰਹੂਗਾ ਜੀ। ਦੇਖੋ, ਇਹ ਵੀ ਸੈਦ ਕਲੈਕਸ਼ਨ ਰਹੂਗਾ। ਇਸ ਤੋਂ ਅੱਗੇ ਇਹ ਵਾਲਾ ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ, ਲਾਈਟ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਪੂਰਾ ਕੰਪਲੀਟ ਸੂਟ ਸਾਡੇ ਕੋਲ ਤੁਸੀਂ ਲੈ ਸਕਦੇ ਹੋ। ਸਾਰੇ ਪੀਸਾਂ ਨਾਲ ਦੇ ਸਾਡੇ ਕੋਲੇ ਦੋ ਦੋ ਤਿੰਨ ਤਿੰਨ ਪੀਸ ਅਵੇਲੇਬਲ ਹੈ। ਠੀਕ ਹੈ ਜੀ, ਸਾਰੇ ਪੀਸਾਂ ਨਾਲ ਦੇ ਸਾਡੇ ਕੋਲ ਦੋ ਤਿੰਨ ਦੋ ਦੋ ਤਿੰਨ ਤਿੰਨ ਪੀਸ ਅਵੇਲੇਬਲ ਹੈ। ਪੂਰਾ ਕੰਪਲੀਟ ਸੂਟ ਵੀ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇੱਕ ਸੌ ਦਸ ਰੁਪਏ ਪਰ ਮੀਟਰ ਰਹੂਗਾ ਇਹਦੀ ਪ੍ਰਾਈਸ। ਇੱਕ ਸੌ ਦਸ ਰੁਪਏ ਪਰ ਮੀਟਰ ਰਹੂਗੀ ਪ੍ਰਾਈਸ। ਇੱਕ ਇਹ ਵਾਲਾ ਕਲਰ ਰਹੂਗਾ, ਬੜਾ ਪਿਆਰਾ ਜਿਹਾ ਕਲਰ ਹੈ, ਪ੍ਰਿੰਸਸ ਕਲੈਕਸ਼ਨ ਹੈ। ਦੇਖੋ, ਸਾਰਾ ਸਟੱਫ ਬਹੁਤ ਹੀ ਫਾਈਨ ਹੈ ਜੀ, ਬਹੁਤ ਹੀ ਫਾਈਨ ਸਟੱਫ ਹੈ। ਤੁਹਾਨੂੰ ਮਾਰਕੀਟ ਦੇ ਵਿੱਚ ਪ੍ਰਿੰਸਸ ਕਲੈਕਸ਼ਨ ਅੱਠ ਸੌ ਦਾ ਸੂਟ ਮਿਲੂਗਾ ਜੀ, ਅਸੀਂ ਤੁਹਾਨੂੰ ਦੇ ਰਹੇ ਹਾਂ ਸਾਢੇ ਪੰਜ ਸੌ ਦੇ ਵਿੱਚ ਕੰਪਲੀਟ ਸੂਟ। ਠੀਕ ਹੈ ਜੀ, ਇੱਕ ਸੌ ਦਸ ਰੁਪਏ ਪਰ ਮੀਟਰ ਰਹੂਗਾ। ਇੱਕ ਇਹ ਵਾਲਾ ਕਲਰ ਆਊਗਾ ਜੀ ਇਹਦੇ ਵਿੱਚ। ਇਹ ਵਾਲਾ ਕਲਰ ਦੇਖੋ, ਪ੍ਰਿੰਟ ਦੇਖੋ, ਬੜਾ ਪਿਆਰਾ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ ਜੀ, ਇਹ ਸ਼ਾਇਦ ਚਾਰ ਮੀਟਰ ਦੀ ਕੱਟ ਰਹੂਗੀ। ਇਹ ਵੀ ਸਾਡੇ ਕੋਲ ਤੁਸੀਂ ਪੀਸ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਇਸ ਤੋਂ ਅਗਲੇ ਪੀਸ ਦੇਖੋ, ਇਸ ਤੋਂ ਅੱਗੇ ਦੇਖੋ, ਦੇਖੋ ਇਹ ਵਾਲਾ ਸੂਟ ਦੇਖੋ, ਬੜਾ ਪਿਆਰਾ ਜਿਹਾ ਸੂਟ ਹੈ, ਪ੍ਰਿੰਟ ਵੀ ਬੜਾ ਪਿਆਰਾ। ਇਹ ਵੀ ਸਾਡੇ ਕੋਲ ਤੁਸੀਂ ਕੰਪਲੀਟ ਸੂਟ ਲੈ ਸਕਦੇ ਹੋ। ਕਾਫੀ ਪੀਸ ਸਾਡੇ ਕੋਲ ਅਵੇਲੇਬਲ ਹੈ ਇਸ ਤਰ੍ਹਾਂ ਦੇ, ਕੰਪਲੀਟ ਸੂਟ ਲੈ ਸਕਦੇ ਹੋ। ਇਹਦੀ ਪ੍ਰਾਈਸ ਰਹੂਗੀ ਇੱਕ ਸੌ ਦਸ ਰੁਪਏ ਪਰ ਮੀਟਰ। ਠੀਕ ਹੈ ਜੀ, ਇਸ ਤੋਂ ਅਗਲਾ ਪੀਸ ਦੇਖੋ, ਪ੍ਰਿੰਟ ਦੇਖੋ, ਬੜਾ ਪਿਆਰਾ ਪ੍ਰਿੰਟ ਹੈ, ਪ੍ਰਿੰਸਸ ਕਲੈਕਸ਼ਨ ਰਹੂਗੀ ਇਹਦੀ।
ਠੀਕ ਹੈ ਜੀ। ਇਹ ਵੀ ਕੰਪਲੀਟ ਸੂਟ ਸਾਡੇ ਕੋਲ ਤੁਸੀਂ ਲੈ ਸਕਦੇ ਹੋ। ਇਹਦੇ ਨਾਲ ਜਿਹੜੀ ਬਾਟਮ ਆ, ਉਹ ਵੀ ਸਾਡੇ ਕੋਲ ਅਵੇਲੇਬਲ ਹੈ। ਦੇਖੋ, ਇਹ ਵਾਲੀ ਬਾਟਮ ਵੀ ਸਾਡੇ ਕੋਲੇ ਅਵੇਲੇਬਲ ਹੈ। ਇਹ ਤੁਸੀਂ ਸਾਡੇ ਕੋਲੋਂ ਕੰਪਲੀਟ ਸੂਟ ਲੈ ਸਕਦੇ ਹੋ। ਇੱਕ ਸੌ ਦਸ ਰੁਪਏ ਪਰ ਮੀਟਰ ਇਹਦੀ ਰਹੂਗੀ ਪ੍ਰਾਈਸ। ਇੱਕ ਸੌ ਦਸ ਰੁਪਏ ਪਰ ਮੀਟਰ ਰਹੂਗੀ ਇਹਦੀ ਪ੍ਰਾਈਸ। ਠੀਕ ਹੈ ਜੀ। ਇਸ ਤੋਂ ਅੱਗੇ ਦੇਖੋ, ਇਹ ਵਾਲਾ ਪ੍ਰਿੰਟ ਦੇਖੋ, ਬੜਾ ਪਿਆਰਾ ਪਿਆਰਾ ਜਿਹਾ ਪ੍ਰਿੰਟ ਹੈ। ਇਹ ਵੀ ਸਾਡੇ ਕੋਲੇ ਕੰਪਲੀਟ ਸੂਟ ਅਵੇਲੇਬਲ ਹੈ। ਤੁਸੀਂ ਕੰਪਲੀਟ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹ ਵਾਲੀ ਪ੍ਰਿੰਟਿੰਗ ਦੇਖੋ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ ਇਹਦੀ। ਇਹ ਵੀ ਕੰਪਲੀਟ ਸੂਟ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਕੰਪਲੀਟ ਸੂਟ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਪ੍ਰਿੰਸਸ ਕਲੈਕਸ਼ਨ ਰਹੂਗੀ ਇਹ ਵੀ ਏਕੇ ਟੈਕਸ ਦੀ। ਪ੍ਰਿੰਸਸ ਕਲੈਕਸ਼ਨ ਰਹੂਗੀ ਏਕੇ ਟੈਕਸ ਦੀ। ਬਹੁਤ ਹੀ ਫਾਈਨ ਕੱਪੜਾ ਜੀ ਇਹ, ਬਹੁਤ ਹੀ ਫਾਈਨ ਵਾਲਾ ਸਟੱਫ ਹੈ। ਦੋ ਦੋ ਪੀਸ ਸਾਡੇ ਕੋਲ, ਦੋ ਦੋ ਤਿੰਨ ਤਿੰਨ ਪੀਸ ਅਵੇਲੇਬਲ ਹੈ। ਇਸ ਤੋਂ ਦੇਖਿਓ, ਇਹ ਵਾਲਾ ਕਲਰ, ਇੱਕ ਹੋਰ ਕਲਰ ਆ ਗਿਆ। ਇਹ ਵੀ ਸਾਡੇ ਕੋਲੇ ਕਾਫੀ ਪੀਸ ਅਵੇਲੇਬਲ ਹੈ। ਤੁਸੀਂ ਕੰਪਲੀਟ ਸੂਟ ਵੀ ਸਾਡੇ ਕੋਲ ਦੇ ਲੈ ਸਕਦੇ ਹੋ। ਜਿਹੜਾ ਇਹ ਵਾਲਾ ਸਟੱਫ ਰਹੂਗਾ, ਇਹ ਸੈਦਕ ਕਲੈਕਸ਼ਨ ਰਹੂਗਾ। ਦੇਖੋ ਜੀ, ਸੈਦਕ ਕਲੈਕਸ਼ਨ ਰਹੂਗਾ ਇਹ ਵਾਲਾ ਸਟੱਫ। ਬਹੁਤ ਹੀ ਫਾਈਨ ਸਟੱਫ ਹੈ ਜੀ। ਸਿਰਫ ਤੁਹਾਨੂੰ ਪ੍ਰਾਈਸ ਦੇ ਰਹੇ ਹਾਂ ਇੱਕ ਸੌ ਦਸ ਰੁਪਏ ਪਰ ਮੀਟਰ। ਠੀਕ ਹੈ ਜੀ। ਕੰਪਲੀਟ ਸੂਟ ਸਾਡੇ ਕੋਲੋਂ ਪ੍ਰਾਪਤ ਕਰ ਸਕਦੇ ਹੋ। ਇਹ ਵਾਲਾ ਪ੍ਰਿੰਟ ਦੇਖੋ, ਇਸ ਪ੍ਰਿੰਟ ਦੇ ਵਿੱਚ ਵੀ ਸਾਡੇ ਕੋਲੇ ਕੰਪਲੀਟ ਸੂਟ ਹੈ। ਤੁਸੀਂ ਸਾਡੇ ਕੋਲੋਂ ਇਹ ਵਾਲਾ ਸੂਟ ਬਾਏ ਕਰ ਸਕਦੇ ਹੋ ਕੰਪਲੀਟ ਸੂਟ ਵਿੱਚ। ਠੀਕ ਹੈ, ਪ੍ਰਿੰਟਿੰਗ ਬੜੀ ਪਿਆਰੀ ਹੈ। ਇਹ ਵੀ ਪ੍ਰਿੰਸਸ ਕਲੈਕਸ਼ਨ ਰਹੂਗੀ ਏਕੇ ਦੀ। ਬਹੁਤ ਪਿਆਰਾ ਪ੍ਰਿੰਟ ਹੈ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਆਊਗਾ। ਇਹ ਵੀ ਸਾਡੇ ਕੋਲੋਂ ਤੁਸੀਂ ਕੰਪਲੀਟ ਸੂਟ ਲੈ ਸਕਦੇ ਹੋ। ਦੇਖੋ, ਇੱਕ ਇਹ ਵਾਲਾ ਕਲਰ ਆਊਗਾ, ਗ੍ਰੇ ਕਲਰ ਆਊਗਾ ਇਹਦੇ ਵਿੱਚ। ਠੀਕ ਹੈ ਜੀ। ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ ਤੇ ਪ੍ਰਿੰਟ ਵੀ ਬੜਾ ਪਿਆਰਾ ਜਿਹਾ। ਸਾਡੇ ਕੋਲੋਂ ਕੰਪਲੀਟ ਸੂਟ ਵੀ ਤੁਸੀਂ ਬਾਈ ਕਰ ਸਕਦੇ ਹੋ। ਜਿਹੜੇ ਸਾਰੇ ਪੀਸ ਰਹਿਣਗੇ, ਉਹ ਏਕੇ ਦੀ ਪ੍ਰਿੰਸਸ ਕਲੈਕਸ਼ਨ ਤੇ ਸੈਦਕ ਕਲੈਕਸ਼ਨ ਦੇ ਰਹਿਣਗੇ ਰਹਿਣਗੇ। ਪ੍ਰਾਈਸ ਤੁਹਾਨੂੰ ਮਿਲੂਗਾ ਸੇਮ ਇੱਕ ਸੌ ਦਸ ਰੁਪਏ ਪਰ ਮੀਟਰ। ਠੀਕ ਹੈ ਜੀ। ਕੰਪਲੀਟ ਸੂਟ ਮਿਲ ਜਾਣਗੇ ਤੁਹਾਨੂੰ, ਸ਼ਰਟ ਪੀਸ ਵੀ ਮਿਲ ਜਾਣਗੇ। ਠੀਕ ਹੈ ਜੀ। ਇਹ ਵਾਲੇ ਸਾਡੇ ਸੀਗੇ ਕੱਟ ਪੀਸ। ਇਸ ਤੋਂ ਅੱਗੇ ਸਾਡੇ ਕੋਲੇ ਮਸਲੀਨ, ਪਿਓਰ ਮਸਲੀਨ ਦੇ ਵਿੱਚ ਵੀ ਕੱਟ ਪੀਸ ਆਏ ਹੋਏ ਆ ਤੇ ਸ਼ਿਮਰ ਦੇ ਵਿੱਚ ਵੀ ਕੱਟ ਪੀਸ ਆਏ ਹੋਏ ਆ, ਤੇ ਅਸੀਂ ਤੁਹਾਨੂੰ ਹੌਲੀ ਹੌਲੀ ਉਹ ਵੀ ਓਪਨ ਕਰਕੇ ਦਿਖਾਵਾਂਗੇ। ਪਹਿਲਾਂ ਤੁਹਾਨੂੰ ਇਹ ਵਾਲੇ ਪੀਸ ਦਿਖਾ ਰਹੇ ਹਾਂ। ਠੀਕ ਹੈ, ਸਾਡੇ ਕੋਲੇ ਕਾਫੀ ਪੀਸਸ ਆ ਚੁੱਕੇ ਆ, ਸਭ ਕੰਪਲੀਟ ਸੂਟ ਆ ਸਾਡੇ ਕੋਲੇ। ਤੁਸੀਂ ਕੋਈ ਵੀ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਠੀਕ ਹੈ ਜੀ। ਸਾਡੇ ਕੋਲੇ ਸਟਿਚਿੰਗ ਵੀ ਅਵੇਲੇਬਲ ਹੈ, ਪੇਂਟਿੰਗ ਵੀ ਅਵੇਲੇਬਲ ਹੈ ਤੇ ਬੁਟੀਕ ਵਰਕ ਵੀ ਅਵੇਲੇਬਲ ਹੈ ਸਾਡੇ ਕੋਲੇ। ਕਿਸੇ ਵੀ ਕਰ ਤਰ੍ਹਾਂ ਦਾ ਤੁਸੀਂ ਸਾਡੇ ਕੋਲੋਂ ਬੁਟੀਕ ਵਰਕ ਕਰਾਉਣਾ ਚਾਹੁੰਦੇ ਹੋ, ਪੇਂਟ ਕਰਾਉਣਾ ਚਾਹੁੰਦੇ ਹੋ, ਤਾਂ ਉਹ ਵੀ ਸਾਡੇ ਕੋਲੋਂ ਕਰਵਾ ਸਕਦੇ ਹੋ। ਸਾਡੇ ਕੋਲ ਜਿਹੜਾ ਸੂਟ ਹੈ, ਇੱਕ ਪੇਂਟ ਵਾਲਾ ਵੈਲ ਪੇਂਟ ਵਾਲਾ ਰੈਡੀ ਹੋਇਆ। ਦੇਖੋ, ਤੁਸੀਂ ਇਹ ਵਾਲਾ ਸੂਟ ਦੇਖ ਸਕਦੇ ਹੋ।
ਦੇਖੋ ਜੀ, ਇਹ ਸੂਟ ਦੇ ਉੱਪਰ ਲੈਸਸ ਲਗਾ ਕੇ ਇਹਨੂੰ ਪੇਂਟ ਕੀਤਾ ਗਿਆ। ਇਹ ਵਾਲੀਆਂ ਇਹਦੀਆਂ ਸਲਵਾਰ ਦੀਆਂ ਮੂਰੀਆਂ ਆਉਣਗੀਆਂ ਜੀ, ਇਹ ਵਾਲੀਆਂ ਸਲਵਾਰ ਦੀਆਂ ਮੂਰੀਆਂ ਆਉਣਗੀਆਂ ਤੇ ਇਹ ਸ਼ਰਟ ਦੀਆਂ ਬਾਜੂ ਆਉਣਗੀਆਂ ਜੀ। ਦੇਖੋ ਜੀ, ਬੜੀ ਪਿਆਰੀ ਜੀ ਪ੍ਰਿੰਟਿੰਗ ਹੋਈ ਹੈ। ਇਹ ਵਾਲੀਆਂ ਸ਼ਰਟ ਦੀਆਂ ਬਾਜੂ ਆਉਣਗੀਆਂ। ਬੜਾ ਪਿਆਰਾ ਜਿਹਾ ਸੂਟ ਪੇਂਟ ਵਾਲਾ ਰੈਡੀ ਹੋਇਆ ਸਾਡੇ ਕੋਲ। ਦੇਖੋ ਜੀ, ਇਹ ਵਾਲਾ ਇਹਦੇ ਨਾਲ ਦੁਪੱਟਾ ਰੈਡੀ ਹੋਇਆ, ਇਹ ਵਾਲਾ ਇਹਦੇ ਨਾਲ ਦੁਪੱਟਾ ਰੈਡੀ ਹੋਇਆ। ਠੀਕ ਹੈ ਜੀ, ਦੁਪੱਟਾ ਤੁਹਾਨੂੰ ਦਿਖਾਉਣੇ ਆ ਖੋਲ ਕੇ, ਦੁਪੱਟਾ ਦਿਖਾਉਣੇ ਤੁਹਾਨੂੰ ਅਸੀਂ। ਇਹ ਵਾਲਾ ਇਹਦੇ ਨਾਲ ਦੁਪੱਟਾ ਰੈਡੀ ਹੋਇਆ। ਦੇਖੋ ਜੀ, ਬੜਾ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ ਪੇਂਟ ਵਾਲਾ। ਜੇਕਰ ਤੁਸੀਂ ਇਦਾਂ ਦੇ ਸਾਡੇ ਕੋਲੋਂ ਸੂਟ ਪੇਂਟ ਕਰਵਾਉਣਾ ਚਾਹੁੰਦੇ ਹੋ ਤਾਂ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਸਾਡੇ ਕੋਲ ਆਰਡਰ ਤੇ ਤੁਸੀਂ ਕਰਵਾ ਸਕਦੇ ਹੋ। ਠੀਕ ਹੈ ਜੀ, ਇਹ ਵਾਲਾ ਸੂਟ ਹੈ ਤੇ ਇਹ ਵਾਲਾ ਇਹਦੇ ਨਾਲ ਦੁਪੱਟਾ ਰੈਡੀ ਹੋਇਆ ਜੀ। ਬੜਾ ਪਿਆਰਾ ਜਿਹਾ ਸੂਟ ਰੈਡੀ ਹੋਇਆ। ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ। ਠੀਕ ਹੈ ਜੀ, ਪੇਂਟ ਵੀ ਅਵੇਲੇਬਲ ਹੈ, ਵਰਕ ਵੀ ਅਵੇਲੇਬਲ ਹੈ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਠੀਕ ਹੈ ਜੀ, ਤੇ ਮੇਰੀ ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਰਨਾ ਨਾ ਭੁੱਲਿਓ।